ਪੰਜਾਬੀਓ ਦੂਜੀ ਵਾਰੀ ਮੈਨੂੰ ਦੁੱਖ ਨਾਲ ਬੋਲਣਾ ਪੈ ਰਿਹਾ ਕੁਝ ਦਿਨ ਪਹਿਲਾਂ ਵੀ ਮੈਂ ਇਸ ਮਸਲੇ ਤੇ ਬੋਲਿਆ ਸੀ ਕਿਉਂਕਿ ਮੈਂ ਆਉਣ ਵਾਲਾ ਸਮਾਂ ਪੰਜਾਬ ਦਾ ਦੇਖ ਰਿਹਾ ਵੀ ਕਿਵੇਂ ਪੰਜਾਬ ਨੇ ਖੇਲ ਵਾਂਗੂ ਭੁੱਜਣਾ ਕਿਵੇਂ ਬੰਜਰ ਹੋਣਾ ਧਰਤੀ ਨੇ ਨਾ ਝ ਘਾਹ ਹੋਣਿਆ ਨਾ ਫਸਲਾਂ ਨਾ ਨਸਲਾਂ ਇਹਦੀ ਬਰਬਾਦੀ ਦੇ ਜ਼ਿੰਮੇਵਾਰ ਅਸੀਂ ਲੋਕ ਆ ਆ ਤੁਹਾਨੂੰ ਦਿਖਾਉਣਾ ਦੇਖ ਲਓ ਚੱਲਦੀ ਆ ਭਾਈ ਆ ਦੇਖ ਲਓ ਆ ਚੱਲ ਰਹੀ ਆ ਆ ਪੈਂਦਾ ਪਾਣੀ ਆ ਦੇਖ ਲਓ ਆ ਦਸਾਂ ਕਿੱਲਿਆਂ ਦਾ ਕੋਈ ਟੱਕ ਬਣਾ ਰੱਖਿਆ ਕੋਈ ਵੇਚਦੇ ਕੋਈ ਬੱਟ ਨਹੀਂ ਕੋਈ ਲੈਣਾ ਨਹੀਂ ਤਾਂ 10 ਦਿਨ ਤੋਂ ਲਗਾਤਾਰ ਦਲ ਦਲ ਦਿਨ ਰਾਤ ਮੁਢੀ ਜਾਂਦਾ ਪਾਣੀ ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਲੈ ਠੀ ਘੱਟ ਦਾ ਘਰ ਘੰਟਾ ਤੋਂ ਘੰਟੇ ਦੇ ਮਾੜੀ ਮੋਟੀ ਇਹ ਜਿਹੜਾ ਜੀਰੀ ਜੁਰੀ ਲਾਉਣੀ ਆ ਕੋਈ ਮੂੰਗੀ ਮੰਗੀ ਲਾਉਣਾ ਮੱਕੀ ਲਾਉਣਾ ਲਾੜਨੀ ਇਹ ਪਾਣੀ ਬੰਦ ਕਰ ਲਗਾਤਾਰ 12 12 13 13 ਘੰਟੇ ਲਗਾਤਾਰ ਮੋਟਰਾਂ ਆਈ ਚੱਲੀ ਜਾਂਦੀਆਂ ਬਾਈ ਫਾਈਨਲ ਮੇਰੇ ਮੰਡੀ ਦਾ ਬਾਣਾ ਜਿਹੜੀ ਮੈਂ ਹੁਣ ਦਿਖਾਈ ਆ ਵੀ ਆਹ ਪਾਣੀ ਚੱਲੀ ਜਾਂਦਾ ਮੈਂ ਵੀ ਇਹਨੂੰ ਕੰਪਿਊਟਰ ਕਰਾਇਆ ਮੈਂ ਵੀ ਪਾਣੀ ਦਾ ਭਰ ਦਿੰਦਾ ਛੱਪੜ ਬਣਾ ਦਿੰਦਾ ਪਰ ਮੈਨੂੰ ਸੁੱਕੇ ਨੂੰ ਚੁੰਝੂ ਹਾਲਾ ਨਾ ਪੱਛਦਾ ਤੇ ਝੋਨਾ ਵੀ ਉਹ ਲਾਉ 26 ਜਿਹੜਾ 10 ਜੁਲਾਈ ਨੂੰ ਲੱਗਣਾ ਜਾ ਰਿਹਾ ਪਰ ਪਹਾਂਸਿਆਂ ਤੂੰ ਨਵਾਂ ਪਾਣੀ ਬਚਾਉਂਦਾ ਬਚਾਉਂਦਾ ਡਰਾਮੇ ਕਰਦਾ ਕਰਦਾ ਤੂੰ ਵੋਟਾਂ ਲੈਣ ਖਾਤਰ ਸਿਰਫ ਆ ਇੱਕ ਤਰੀਕ ਤੋਂ ਫਿਰ ਝੋਨੇ ਐਲਾਨ ਕਰਤਾ ਜੇ 1 ਜੂਨ ਤੋਂ ਚੱਕ ਦਿਓ ਕੰਮ ਲੋਕਾਂ ਨੇ ਦੇ ਪੂਸਾ ਵੀ ਇਥੀਆਂ ਜੀ ਰੀਆਂ ਇਹ ਇਨਾਂ ਨੂੰ ਲੋਕਾਂ ਨੂੰ ਸਬਰ ਨਹੀਂ ਹੈ ਨਹੀਂ 100 ਗੱਟਾ ਹੋ ਜੇ ਸਾਹੇ ਚਾਹੇ 200 ਗੱਟਾ ਹੋ ਜੇ ਤਾਂ ਵੀ ਸਬਰ ਨਹੀਂ ਆਉਣਾ ਇਹਨਾਂ ਨੂੰ ਸਬਰ ਤਾਂ ਕਦੇ ਹੈ ਨਹੀਂ ਸਬਰ ਤਾਂ 흘ਿਆ ਪੈ ਲੋਕਾਂ ਦਾ ਇਹ 26 ਦਾ ਲੈਣਗੇ ਉਹ ਤੱਕ ਉਹ 10 ਜੁਲਾਈ ਤੱਕ ਜਾ ਕੇ ਲੱਗਣਾ ਹੈ ਮਹੀਨਾ ਲੇਟ ਲੱਗੂਗਾ ਆਪ ਵੀ ਨਾਲ ਹੀ ਤੇ ਸਮੇਂ ਨਾਲ ਜਾਂਦਾ ਹੋ ਪਰ ਨਹੀਂ ਇਹਨਾਂ ਨੇ ਆਹ ਲਾਉਣਾ ਹੈ ਪੂਛਾ ਵੱਧ ਨਿਕਲਦਾ ਜੀ ਕੀ ਫਰਕ ਪੈ ਜੂਗਾ ਜੇ 5-7 ਗੱਟੇ ਕਿੱਲੇ ਮਰ ਘੱਟ ਵੀ ਨਿਕਲ ਆਉਣਗੇ ਜਾਂ ਉਹ ਆ ਗੱਲ ਆ ਸਾਡੀ ਬਾਲਾ ਖਾਂ ਦੀ ਥੋੜ੍ਹਾ ਵੀ ਜਾਂਦੀ ਅਸੀਂ ਜਮਾਏ ਦੋ ਪਾਣੀ ਮਕਾ ਲਾ ਫੇਰ ਕੀ ਲਾਵਾਂਗੇ ਫੇਰ ਕੀ ਕਰਾਂਗੇ ਪਰ ਨਹੀਂ ਸਾਨੂੰ ਅਕਲ ਨਹੀਂ ਆਉਣੀ ਜੋ ਪੰਜਾਬ ਦੇ ਲੋਕੋ ਸਾਨੂੰ ਬਾਰ ਬਾਰ ਮੈਂਹੀ ਪੀਲ ਕਰ ਰਹੇ ਹਾਂ ਕਿ ਬੂੰਦ ਬੂੰਦ ਪਾਣੀ ਸਾਡੀਆਂ ਨਸਲਾਂ ਲਈ ਸਹਾਈ ਆਉਣ ਵਾਲੇ ਸਮੇਂ ਚ 2030 ਤੱਕ ਬਹੁਤ ਵੱਡਾ ਸੰਕਟ ਖੜਾ ਹੋਣਾ ਪੰਜਾਬ ਚ ਦੋ ਦੋ ਟੋਟੇ ਪੈਣ ਲੱਗ ਗਏ ਮੋਟਰਾਂ ਚ ਲਗਾਤਾਰ ਜੀਵਨ ਨਿਕਲੀ ਪਈ ਆ ਲੋਕਾਂ ਦੀ ਪਰ ਸਮਝਦੇ ਫੇਰ